ਸਰ, ਇਹ NSA ਦਾ ਜਿਹੜਾ ਮਾਮਲਾ ਹੈਗਾ, ਇਹਦੇ 'ਚ ਕੀ ਕੋਰਟ ਦਾ ਫੈਸਲਾ ਹੋਇਆ?
ਬਿਨਾਂ ਜ਼ਿਆਦਾ ਕੋਈ ਬਹਿਸ ਸੁਣੇ ਗਵਰਨਮੈਂਟ ਆਫ ਇੰਡੀਆ ਨੂੰ ਕਿਹਾ ਸੀ ਤੁਸੀਂ ਰਿਸਪੌਂਸ ਫਾਈਲ ਕਰੋ, ਤੇ ਗਵਰਨਮੈਂਟ ਆਫ ਇੰਡੀਆ ਦਾ ਤਰਕ ਇਹ ਸੀ ਕਿ ਜੀ ਇਹਨਾਂ ਨੇ ਪਹਿਲਾਂ ਤਾਂ ਆਰਡਰ ਚੈਲੰਜ ਨਹੀਂ ਕੀਤਾ ਤੇ ਦੂਸਰਾ ਆਰਡਰ ਚੈਲੰਜ ਕੀਤਾ ਹੈ, ਤਾਂ ਇਹਦਾ ਮਤਲਬ ਇਹ ਗਰਾਊਂਡ ਐਕਸੈਪਟ ਕਰ ਰਹੇ ਹੈ ਪਹਿਲੇ ਆਰਡਰ ਦੀ।
ਹੂੰ ਹੂੰ
ਇਹਦੇ 'ਚ ਕੋਈ ਸਟਰੈਂਥ ਤਾਂ ਹੈ ਨਹੀਂ ਇਸ ਆਰਗੂਮੈਂਟ ਵਿੱਚ ਕਿ ਜੇ ਮੈਂ ਪਹਿਲਾ ਆਰਡਰ ਨਹੀਂ ਕੀਤਾ ਤਾਂ ਇਹਦਾ ਮਤਲਬ ਨਹੀਂ ਕਿ ਮੈਂ ਅਗਲਾ ਆਰਡਰ ਨਹੀਂ ਕਰ ਸਕਦਾ ਚੈਲੰਜ।
ਜੀ ਜੀ
ਇਹਨਾਂ ਨੇ ਜਦੋਂ ਸੈਕਿੰਡ ਐਕਸਟੈਂਸ਼ਨ ਦਿੱਤੀ, ਉਦੋਂ ਵੀ ਪੁਰਾਣੀਆਂ ਗੱਲਾਂ ਕੀਤੀਆਂ।
ਜੀ।
ਜਦੋਂ ਇਹਨਾਂ ਨੇ ਤੀਜੀ ਐਕਸਟੈਂਸ਼ਨ ਦਿੱਤੀ, ਉਦੋਂ ਇਹਨਾਂ ਨੇ ਇੰਟੈਲੀਜੈਂਸ ਇਨਪੁਟਸ ਦੀ ਗੱਲ ਕੀਤੀ। ਫਿਰ ਇਹਨਾਂ ਨੇ ਜਿਹੜਾ ਹੁਣ ਹੈ, ਹੁਣ ਇਹਨਾਂ ਕੋਲ ਉਹ ਵੀ ਗਰਾਊਂਡ ਖਤਮ ਹੋ ਗਈ। ਤੁਸੀਂ ਦੇਖੋ ਇਹਨਾਂ ਨੇ ਦਿਮਾਗ 'ਚ ਕੀ ਗਰਾਊਂਡ ਬਣਾਈ ਕਿ ਜੀ ਇਹਨਾਂ ਦੇ ਮਦਰ ਨੇ ਇੱਕ ਪੀਸ ਕੇ ਆਡੀਓ ਵਾਇਰਲ ਕੀਤੀ ਕਿ ਇਹਨਾਂ ਨੇ ਜਾਂ ਕਿਸੇ ਬਾਕੀ ਡਿਟੈਂਸ਼ਨ ਨੇ ਕਿ ਜੀ ਉਹਨੂੰ ਵਾਪਸ ਭੇਜੋ ਪੰਜਾਬ। ਉਸ ਆਡੀਓ ਨੂੰ ਰੀਟਵੀਟ ਕੀਤਾ ਆਸਟ੍ਰੇਲੀਆ ਤੋਂ। ਉਹ ਇਹੋ ਜਿਹਾ ਸੋਸ਼ਲ ਮੀਡੀਆ ਮਟੀਰੀਅਲ ਫੜ ਕੇ ਇਹਨਾਂ ਨੇ ਲੰਬਾ 50 ਪੇਜ ਦਾ ਗਰਾਊਂਡਸ ਬਣਾਤੀ,
ਜਿਹੜਾ ਹੁਣ ਫਰੈਸ਼ ਐਕਸਟੈਂਸ਼ਨ ਦਾ।
Fresh extension.
ਜਿਵੇਂ ਤੁਸੀਂ CM ਸਾਹਿਬ ਦਾ ਜ਼ਿਕਰ ਕੀਤਾ, ਉਹਨਾਂ ਨੇ ਇਹ ਗੱਲ ਪਿਛਲੇ ਦਿਨਾਂ 'ਚ ਬਿਆਨ ਦਿੱਤਾ ਹੈ ਪਿਛਲੇ ਦਿਨਾਂ 'ਤੇ ਇਸ ਮਸਲੇ ਦੇ ਉੱਤੇ ਕਿ ਇੱਕ MP ਦੇ ਨਾਲੋਂ ਮੈਨੂੰ ਇੱਕ ਸੂਬੇ ਦੀ ਜਿਹੜੀ ਸਿਕਿਉਰਿਟੀ ਹੈ ਉਹਦਾ ਵੱਧ ਫਿਕਰ ਹੈ।
ਸੂਬੇ ਦੀ ਜਿਹੜਾ ਡਰ ਪੈਦਾ ਕਰਦੀ ਨਾ ਸਰਕਾਰ, ਉਹ ਨਿਕੰਮੀ ਸਰਕਾਰ ਹੁੰਦੀ।
ਤਾਂ ਇਹ ਵੀ ਇੱਕ ਸੁਣਨ 'ਚ ਆਇਆ ਸੀ ਵੀ ਇਹਨਾਂ ਦੇ ਉੱਤੇ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵੀ ਕੋਈ ਫੋਨ ਰੱਖਣ ਵਗੈਰਾ ਦਾ ਕੋਈ ਪਰਚਾ
ਉਹੀ ਪਰਚਾ ਦਰਜ ਕੀਤਾ, ਉਹਨੇ ਵੀ ਗਰਾਊਂਡ ਬਣਾਇਆ ਨਾ ਕਿ ਅਸੀਂ ਜੀ ਰਿਕਵਰੀ ਕੀਤੀ, ਇਹਨਾਂ ਨੇ ਸਰਚ ਵਿੱਚ ਸਹਾਇਤਾ ਨਹੀਂ ਕੀਤੀ, ਆਬਸਟਰਕਸ਼ਨ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਇਹ ਵੀ ਗਰਾਊਂਡ ਬਣਾ ਲਿਆ ਫॉर ਪ੍ਰੀਵੈਂਟਿਵ ਡਿਟੈਂਸ਼ਨ।
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ gurshamshirsingh। Amritpal Singh ਉਹਨਾਂ ਦੀ NSA ਨੂੰ ਲੈ ਕੇ ਹਾਲੇ ਮਸਲਾ ਜਿਹੜਾ ਹੈਗਾ ਉੱਥੇ ਦਾ ਉੱਥੇ ਹੈ। ਉਹਨਾਂ ਨੂੰ ਜਿਹੜਾ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਹੁਣ ਉਹ MP ਵੀ ਚੁਣੇ ਗਏ ਨੇ ਖਡੂਰ ਸਾਹਿਬ ਤੋਂ, ਤੇ ਬੀਤੇ ਦਿਨਾਂ ਦੇ ਵਿੱਚ ਉਹਨਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਆਪਣੀ ਜਿਹੜੀ NSA ਦੀ ਡਿਟੈਂਸ਼ਨ ਦਾ ਐਕਸਟੈਂਸ਼ਨ ਆਰਡਰ ਹੈ ਪੰਜਾਬ ਸਰਕਾਰ ਦਾ, ਉਸ ਨੂੰ ਚੈਲੰਜ ਕੀਤਾ ਹੋਇਆ। ਉਸ ਚੈਲੰਜ ਦੇ ਵਿੱਚ ਹੁਣ ਜਿਹੜਾ ਨੋਟਿਸ ਕੀਤਾ ਗਿਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ, ਪੰਜਾਬ ਸਰਕਾਰ ਨੂੰ ਵੀ ਕੀਤਾ ਗਿਆ ਤੇ ਯੂਨੀਅਨ ਆਫ ਇੰਡੀਆ ਨੂੰ ਕੀਤਾ ਗਿਆ। ਤੇ ਜਿਹੜੇ ਉਹਨਾਂ ਦੇ ਲਾਇਰ ਨੇ ਰਾਜਵਿੰਦਰ ਸਿੰਘ ਬੈਂਸ, ਜਿਨ੍ਹਾਂ ਨੇ ਇਹ ਪਟੀਸ਼ਨ ਦਾਇਰ ਕੀਤੀ ਹੈ, ਉਹ ਆਪਣੇ ਨਾਲ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀ ਇਹ NSA ਦੀ ਐਕਸਟੈਂਸ਼ਨ ਕੀਤੀ ਗਈ ਹੈ ਡਿਟੈਂਸ਼ਨ ਦੀ, ਉਹਦੇ ਕੀ ਗਰਾਊਂਡ ਨੇ ਤੇ ਇਹਨਾਂ ਦੀ ਕੀ ਪਲੀ ਹੈਗੀ ਹੈ। ਸਰ, ਤੁਹਾਡਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਸਰ, ਇਹ NSA ਦਾ ਜਿਹੜਾ ਮਾਮਲਾ ਹੈਗਾ, ਇਹਦੇ 'ਚ ਕੀ ਕੋਰਟ ਦਾ ਫੈਸਲਾ ਹੋਇਆ ਉਸ ਦਿਨ ਜਿਸ ਦਿਨ ਇਹ ਤੁਸੀਂ ਲਾਇਆ ਸੀਗਾ?
ਉਹਨਾਂ ਨੇ ਬਿਨਾਂ ਜ਼ਿਆਦਾ ਕੋਈ ਬਹਿਸ ਸੁਣੇ ਗਵਰਨਮੈਂਟ ਆਫ ਇੰਡੀਆ ਨੂੰ ਕਿਹਾ ਸੀ ਤੁਸੀਂ ਰਿਸਪੌਂਸ ਫਾਈਲ ਕਰੋ, ਸਟੇਟ ਆਫ ਪੰਜਾਬ ਨੂੰ ਵੀ ਕਿਹਾ ਸੀ।
ਜੀ।
ਤੇ ਗਵਰਨਮੈਂਟ ਆਫ ਇੰਡੀਆ ਦਾ ਤਰਕ ਇਹ ਸੀ ਕਿ ਜੀ ਇਹਨਾਂ ਨੇ ਪਹਿਲਾਂ ਤਾਂ ਆਰਡਰ ਚੈਲੰਜ ਨਹੀਂ ਕੀਤਾ, ਤੇ ਦੂਸਰਾ ਆਰਡਰ ਚੈਲੰਜ ਕੀਤਾ ਹੈ, ਤਾਂ ਇਹਦਾ ਮਤਲਬ ਇਹ ਗਰਾਊਂਡ ਐਕਸੈਪਟ ਕਰ ਰਹੇ ਹੈ ਪਹਿਲੇ ਆਰਡਰ ਦੀ। ਇਹ ਤਾਂ ਬਿਲਕੁਲ ਇਹਦੇ 'ਚ ਕੋਈ ਸਟਰੈਂਥ ਤਾਂ ਹੈ ਨਹੀਂ ਇਸ ਆਰਗੂਮੈਂਟ ਵਿੱਚ ਕਿ ਜੇ ਮੈਂ ਪਹਿਲਾ ਆਰਡਰ ਨਹੀਂ ਕੀਤਾ ਤਾਂ ਇਹਦਾ ਮਤਲਬ ਨਹੀਂ ਕਿ ਮੈਂ ਅਗਲਾ ਆਰਡਰ ਨਹੀਂ ਕਰ ਸਕਦਾ ਚੈਲੰਜ, ਕਿਉਂਕਿ ਨੈਸ਼ਨਲ ਸਿਕਿਉਰਿਟੀ ਐਕਟ ਵਿੱਚ ਮੈਕਸਿਮਮ ਇੱਕ ਸਾਲ ਲਿਖਿਆ ਹੋਇਆ। ਫਿਰ ਇਹਨਾਂ ਨੇ ਅਮੈਂਡਮੈਂਟ ਨਾਲ ਕਿਹਾ ਕਿ ਤੁਸੀਂ ਫਰੈਸ਼ ਆਰਡਰ ਪਾਸ ਕਰ ਸਕਦੇ ਹੋ, ਉਹ ਵੀ ਇੱਕ ਸਾਲ ਲਈ। ਪਹਿਲਾਂ ਤਾਂ ਇਹਨਾਂ ਨੇ ਚਾਰ ਐਕਸਟੈਂਸ਼ਨਾਂ ਦਿੱਤੀਆਂ ਸੀ ਸਾਲ ਦੇ ਵਿੱਚ, 3 ਮਹੀਨੇ, 3 ਮਹੀਨੇ, 3 ਮਹੀਨੇ, 3 ਮਹੀਨੇ। ਹੁਣ ਇਹਨਾਂ ਨੇ ਪਹਿਲੇ ਆਰਡਰ ਦੇ ਵਿੱਚ ਡਿਟੈਂਸ਼ਨ ਆਰਡਰ ਦਿੱਤਾ, ਪੀਰੀਅਡ ਹੀ ਮੈਂਸ਼ਨ ਨਹੀਂ ਕੀਤਾ। ਫਿਰ ਜਦੋਂ ਕਨਫਰਮੇਸ਼ਨ ਆਰਡਰ, ਉੱਥੇ ਇੱਕ ਸਾਲ ਕਰਤਾ।
ਠੀਕ ਹੈ।
ਤੇ ਕਲੀਅਰਲੀ ਅੰਮ੍ਰਿਤਪਾਲ ਇਸ ਆਰਡਰ ਨੂੰ ਚੈਲੰਜ ਕਰ ਸਕਦਾ ਹੈ, ਕਿਉਂਕਿ ਫਰੈਸ਼ ਗਰਾਊਂਡਸ ਇਹਨਾਂ ਕੋਲ ਕੋਈ ਹੈ ਨਹੀਂ। ਜਿਹੜੀਆਂ ਪਹਿਲੇ ਆਰਡਰ ਦੀਆਂ ਗਰਾਊਂਡ ਸੀ ਕਿ ਜੀ 12 FIR ਹੈ, ਇਹ ਭੱਜਿਆ ਹੈ, ਇਹਦੀਆਂ ਸਪੀਚਾਂ ਹੈਗੀਆਂ, ਉਹ ਸਾਰੀਆਂ ਗਰਾਊਂਡਸ ਹੁਣ ਖਤਮ ਹੋ ਜਾਂਦੀਆਂ। ਇਹਨਾਂ ਨੇ ਜਦੋਂ ਸੈਕਿੰਡ ਐਕਸਟੈਂਸ਼ਨ ਦਿੱਤੀ, ਉਦੋਂ ਵੀ ਪੁਰਾਣੀਆਂ ਗੱਲਾਂ ਕੀਤੀਆਂ। ਜਦੋਂ ਇਹਨਾਂ ਨੇ ਤੀਜੀ ਐਕਸਟੈਂਸ਼ਨ ਦਿੱਤੀ, ਉਦੋਂ ਇਹਨਾਂ ਨੇ ਇੰਟੈਲੀਜੈਂਸ ਇਨਪੁਟਸ ਦੀ ਗੱਲ ਕੀਤੀ ਕਿ ਜੀ ਇੰਟੈਲੀਜੈਂਸ ਇਨਪੁਟ ਹੈਗੇ ਹੈ, ਇਹ ਕਰ ਰਹੇ, ਉਹ ਕਰ ਰਹੇ ਲੋਕ। ਫਿਰ ਇਹਨਾਂ ਨੇ ਜਿਹੜਾ ਹੁਣ ਹੈ, ਹੁਣ ਇਹਨਾਂ ਕੋਲ ਉਹ ਵੀ ਗਰਾਊਂਡ ਖਤਮ ਹੋ ਗਈ, ਕਿਉਂਕਿ ਸਾਲ ਤਾਂ ਹੁਣ ਅੰਦਰ ਹੈ ਡਿਟੈਂਸ਼ਨ ਦੇ ਵਿੱਚ, ਅੰਦਰ ਬੈਠਾ ਬੰਦਾ ਕੀ ਕਰ ਸਕਦਾ? ਤਾਂ ਤੁਸੀਂ ਦੇਖੋ ਇਹਨਾਂ ਨੇ ਦਿਮਾਗ 'ਚ ਕੀ ਗਰਾਊਂਡ ਬਣਾਈ। ਉਹ ਮੋਬਾਈਲ ਫੋਨ, ਉਹਨਾਂ ਨੂੰ ਫੋਨ ਤੇ ਬੋਲਣ ਦੀ ਪਰਮਿਸ਼ਨ ਹੈ, ਹਰ ਹਰ ਜੇਲ੍ਹ ਵਿੱਚ ਹੁਣ ਲੱਗੇ ਹੋਇਆ ਫੋਨ ਜਿਹੜਾ ਹੈਗਾ, PCO ਲੱਗਾ ਹੈ, ਤੁਸੀਂ ਕਰ ਸਕਦੇ ਹੋ ਗੱਲ। ਕਿ ਜੀ ਇਹਨਾਂ ਦੇ ਮਦਰ ਨੇ ਇੱਕ PCO ਕੇ ਆਡੀਓ ਵਾਇਰਲ ਕੀਤੀ ਕਿ ਇਹਨਾਂ ਨੇ ਜਾਂ ਕਿਸੇ ਬਾਕੀ ਡਿਟੈਂਸ਼ਨ ਨੇ ਕਿ ਜੀ ਉਹਨੂੰ ਵਾਪਸ ਭੇਜੋ ਪੰਜਾਬ। ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਇੱਕ ਪ੍ਰੋਟੈਸਟ ਹੋਏ ਕਿ ਅੰਮ੍ਰਿਤਪਾਲ ਨੂੰ ਰਿਹਾ ਕਰੋ ਤੇ ਉਹਨੂੰ ਵਾਪਸ ਪੰਜਾਬ ਭੇਜੋ, ਇਹ ਜ਼ੁਲਮ ਹੋ ਰਿਹਾ, ਇਹ ਸਿੱਖਾਂ ਨਾਲ ਜ਼ੁਲਮ ਹੈ।
ਸਟੂਡੈਂਟਸ ਵੱਲੋਂ ਜੀ,
ਹਾਂ, ਉਸ ਆਡੀਓ ਨੂੰ ਰੀਟਵੀਟ ਕੀਤਾ ਆਸਟ੍ਰੇਲੀਆ ਤੋਂ। ਉਹ ਇਹੋ ਜਿਹਾ ਸੋਸ਼ਲ ਮੀਡੀਆ ਮਟੀਰੀਅਲ ਫੜ ਕੇ ਇਹਨਾਂ ਨੇ ਲੰਬਾ 50 ਪੇਜ ਦਾ ਗਰਾਊਂਡਸ ਬਣਾਤੀਆਂ
ਜਿਹੜਾ ਹੁਣ ਫਰੈਸ਼ ਐਕਸਟੈਂਸ਼ਨ ਦਾ।
ਫਰੈਸ਼ ਐਕਸਟੈਂਸ਼ਨ ਦਾ, ਕਿਉਂਕਿ ਪੁਰਾਣੇ ਹੁਣ ਐਕਟ ਤਾਂ ਹੋ ਨਹੀਂ ਸਕਦਾ।
ਜੀ। ਹੂੰ
ਇੱਕ ਗਰਾਊਂਡ ਬਣਾਈ ਹੈ ਕਿ ਜੀ ਜੇਲ੍ਹ 'ਚੋਂ ਇਹਨਾਂ ਕੋਲ ਇੱਕ ਮੋਬਾਈਲ ਫੋਨ ਮਿਲਿਆ, ਇੱਕ ਕੰਸੀਲਡ ਟੈਲੀਫੋਨ ਮਿਲਿਆ, ਇੱਕ ਰਿਕਾਰਡਿੰਗ ਡਿਵਾਈਸ ਮਿਲਿਆ ਤੇ ਉਹਨਾਂ ਨੇ FIR ਦਰਜ ਕੀਤਾ ਹੈ, ਤਾਂ ਅਸੀਂ ਇੱਕ ਅਸਿਸਟੈਂਟ ਸੁਪਰਡੈਂਟ ਨੂੰ ਡਿਟੇਨ ਕਰਤਾ ਜਾਂ ਸਸਪੈਂਡ ਕਰ ਲਿਆ ਜਾਂ ਕੋ ਅਕਿਊਜ਼ਡ ਬਣਾਤਾ, ਤੇ ਉਹ ਬਣਾ ਲਿਆ। ਹੁਣ ਤੁਸੀਂ ਦੇਖੋ ਨੈਸ਼ਨਲ ਸਿਕਿਉਰਿਟੀ ਐਕਟ ਕੀ ਕਹਿ ਰਿਹਾ ਹੈ, security of state.
ਹੂੰ
Social media post ਕਦੀ ਦੇਸ਼ ਦੀ ਸਿਕਿਉਰਿਟੀ ਨੂੰ ਥ੍ਰੈਟਨ ਕਰ ਸਕਦੇ ਆ? ਸਪੈਸ਼ਲੀ ਉਹ ਪੋਸਟ ਜਿਹੜਾ ਕਿ ਇਹਨੇ ਆਪ ਨਹੀਂ ਅਪਲੋਡ ਕੀਤੀਆਂ, ਇਹਦੇ ਹੱਕ ਵਿੱਚ ਲੋਕਾਂ ਨੇ ਅਰਾਊਂਡ ਦਾ ਵਰਲਡ ਅਪਲੋਡ ਕੀਤੀਆਂ, ਔਰ ਉਹ ਵੀ ਕੀ ਕਹਿ ਰਹੇ? ਰਿਹਾਈ ਕਰੋ, ਰਿਹਾਈ ਕਰੋ, ਪੰਜਾਬ ਲਿਆਓ, ਪੂਰਾ ਹੱਕ ਹੈ।
ਹੂੰ
ਫਿਰ ਗਰਾਊਂਡਸ ਤਾਂ ਹੈਗੀਆਂ ਸਿਕਿਉਰਿਟੀ ਆਫ ਸਟੇਟਸ, ਤੇ ਹੁਣ ਲਾਅ ਕੀ ਕਹਿੰਦਾ ਕਿ ਜਿਹੜਾ ਸੋਸ਼ਲ ਮੀਡੀਆ ਪੋਸਟ ਹੈ, ਚਾਹੇ ਫੇਸਬੁੱਕ ਹੈ, ਚਾਹੇ ਟਵਿੱਟਰ ਹੈ, ਚਾਹੇ ਉਹ ਹੈ, ਉਹਨਾਂ ਵਿੱਚ ਆਫੈਂਸਿਵ ਐਂਡ ਮੈਨੇਸਿੰਗ ਕਮੈਂਟਸ ਵੀ ਆਫੈਂਸ ਨਹੀਂ ਹੈ।
ਜੀ।
ਆਫਟਰ ਸੁਪਰੀਮ ਕੋਰਟ ਨੇ ਸ਼ਹਿਰਾ ਸਿੰਗਲ ਵਿੱਚ ਉਹਨਾਂ ਨੂੰ ਉਸ ਧਾਰਾ ਨੂੰ, ਕਾਨੂੰਨ ਦੇ ਨੂੰ ਸੰਵਿਧਾਨ ਦੇ ਖਿਲਾਫ ਦੱਸ ਕੇ ਰੱਦ ਕਰਤਾ, ਜਿੱਥੇ ਕਿਹਾ ਗਿਆ ਕਿ ਜੇ ਕੋਈ ਵਿਅਕਤੀ ਕਿਸੇ ਨੂੰ ਮੈਨੇਸਿੰਗ, ਖਤਰਨਾਕ ਤੇ ਹੋਰ ਤਰ੍ਹਾਂ ਦੇ ਥ੍ਰੈਟਨਿੰਗ ਮੈਸੇਜ ਭੇਜਦਾ, ਆਫੈਂਸਿਵ ਮੈਸੇਜ ਜਿਹੜਾ ਤੁਹਾਨੂੰ ਬੁਰਾ ਲੱਗਣ ਔਰ ਮੈਨੇਸਿੰਗ ਜਿਹੜਾ ਤੁਹਾਡੇ ਅੰਦਰ ਡਰ ਪੈਦਾ ਕਰਨ, ਉਹ ਸਾਰੇ ਕਮੈਂਟਸ ਤੁਹਾਡੀ ਪਾਰਟ ਆਫ ਪ੍ਰਾਈਵੇਸੀ ਹੈ ਐਂਡ ਤੁਸੀਂ ਉਹਨਾਂ ਨੂੰ ਜੁਰਮ ਨਹੀਂ ਬਣਾ ਸਕਦੇ, ਕਿਸੇ ਨੂੰ ਸਜ਼ਾ ਨਹੀਂ ਦੇ ਸਕਦੇ।
ਜੀ। ਹੂੰ
ਜਦੋਂ ਇਹ ਹੋ ਗਿਆ ਤਾਂ ਕੋਈ ਪੋਸਟ ਕਰੇ, ਅਪਲੋਡ ਕਰੇ, ਕੋਈ ਫੇਸਬੁੱਕ ਤੇ ਲਿਖੇ, ਕੋਈ ਈਮੇਲ ਭੇਜੇ, ਕੋਈ ਇੰਸਟਾਗ੍ਰਾਮ ਤੇ ਲਿਖੇ, ਇਹ ਦੇਸ਼ ਦੀ ਸਿਕਿਉਰਿਟੀ ਨੂੰ ਕਿਵੇਂ ਖਤਰਾ ਪੈਦਾ ਕਰ ਸਕਦੇ?
ਹੂੰ
ਵੈਨ ਤੁਸੀਂ ਉਹਨਾਂ ਨੂੰ ਡਿਟੇਨ ਕਰ ਲਿਆ, ਜਾਂ ਤਾਂ ਤੁਸੀਂ ਕਹੋਗੇ ਜ਼ਿੰਦਾ ਹੀ ਨਹੀਂ ਰੱਖਣਾ, ਤਾਂ ਹੀ ਦੇਸ਼ ਦੀ ਸਿਕਿਉਰਿਟੀ ਠੀਕ ਹੁੰਦੀ ਹੈ। ਮਗਰ ਇਹ ਤਾਂ ਮਟੀਰੀਅਲ ਦੇਖਣ ਤੋਂ ਹੀ ਲੱਗ ਸਕਦਾ ਕਿ ਇਹ ਮਟੀਰੀਅਲ ਇਹੋ ਜਿਹਾ ਨਹੀਂ ਜਿਹੜਾ ਪਬਲਿਕ ਆਰਡਰ ਕ੍ਰੀਏਟ ਕਰੇ, ਪਬਲਿਕ ਡਿਸਆਰਡਰ ਕ੍ਰੀਏਟ ਕਰੇ, ਦੇਸ਼ ਦੇ ਵਿੱਚ ਕਿਸੇ ਫੋਰਨ ਰਿਲੇਸ਼ਨ ਨਾਲ ਸਾਡੇ, ਫੋਰਨ ਦੇਸ਼ ਨਾਲ ਸਾਡੇ ਰਿਲੇਸ਼ਨ ਖਰਾਬ ਕਰਨ, ਜਾਂ ਕੋਈ ਹੋਰ ਤਰੀਕੇ ਨਾਲ ਦੇਸ਼ ਦੀ ਸਿਕਿਉਰਿਟੀ ਨੂੰ ਥ੍ਰੈਟਨ ਕਰਨ, ਉਹਦੀ ਇੰਟੈਗ੍ਰਿਟੀ ਨੂੰ ਥ੍ਰੈਟਨ ਕਰਨ। ਤੇ ਜਿਹੜਾ ਮਟੀਰੀਅਲ ਹੀ ਕਿਉਂਕਿ ਸੋਸ਼ਲ ਮੀਡੀਆ ਪੋਸਟ ਹੈ ਔਰ ਉਹ ਵੀ ਕਿਸੇ ਹੋਰ ਬੰਦਿਆਂ ਦਾ, ਇਹਨਾਂ ਦਾ ਨਹੀਂ।
ਹੂੰ
ਆਖੇ ਜੀ ਉਹਨੇ ਭੁੱਖ ਹੜਤਾਲ ਕੀਤੀ ਹੈ, ਉਹਦਾ ਇਹਨਾਂ ਨੇ ਆਪਣੇ ਮਦਰ ਨੂੰ ਦੱਸਿਆ ਜਾਂ ਕਿਸੇ ਹੋਰ ਨੂੰ ਦੱਸਿਆ ਤਾਂ ਉਹਨੇ ਅਪਲੋਡ ਕਰਤਾ ਕਿ ਉਹਨੂੰ ਭੁੱਖ ਹੜਤਾਲ ਰੱਖੀ ਹੋਈ ਹੈ ਤਾਂ ਉਹਦੀ ਸਿਹਤ ਖਰਾਬ ਹੋ ਰਹੀ ਹੈ, ਤਾਂ ਕੋਈ ਕਹਿੰਦਾ ਸਾਨੂੰ ਪੋਇਜ਼ਨ ਦਿੱਤੀ ਜਾ ਰਹੀ ਹੈ। ਇਹ ਆਮ ਪ੍ਰਿਜ਼ਨਰਸ ਦੀਆਂ ਇਸ਼ੂਜ਼ ਹੁੰਦੇ ਆ।
ਜੀ।
ਸਾਡੇ ਸਾਰੇ ਆਜ਼ਾਦੀ ਦੀ ਲੜਾਈ ਵਿੱਚ ਇਹ ਇਸ਼ੂਜ਼ ਭਗਤ ਸਿੰਘ ਨੇ ਵੀ, ਸ਼ਹੀਦ ਭਗਤ ਸਿੰਘ ਨੇ ਵੀ ਰੇਜ਼ ਕੀਤੇ, ਇਹ ਭਾਈ ਰਣਧੀਰ ਸਿੰਘ ਨੇ ਵੀ ਰੇਜ਼ ਕੀਤੇ, ਹਰ ਬੰਦੇ ਨੇ ਕੀਤੇ, ਗਾਂਧੀ ਨੇ ਕੀਤੇ, ਨਹਿਰੂ ਨੇ ਕੀਤੇ।
ਹੂੰ ਬਿਲਕੁਲ।
ਜੇਲ੍ਹ ਵਿੱਚ ਤੁਹਾਨੂੰ ਵਰਤਾਅ ਕਿੱਦਾਂ ਦਿੱਤਾ ਜਾਂਦਾ, ਉਹਦੇ ਬਾਰੇ ਹਰ ਪ੍ਰਿਜ਼ਨਰ ਦਾ ਘੱਟੋ ਘੱਟ ਇੱਕ ਵੱਡਾ ਤਰੀਕਾ ਹੈ ਕਿ ਤੁਸੀਂ ਭੁੱਖ ਹੜਤਾਲ ਕਰੋਗੇ, ਤੁਹਾਨੂੰ ਰੋਟੀ ਚੰਗੀ ਨਹੀਂ ਦਿੱਤੀ ਜਾਂਦੀ।
ਹੂੰ
ਇਹ ਹਮੇਸ਼ਾ ਹੀ ਹੁੰਦੀ ਰਹੀ ਹੈ। ਭੁੱਖ ਹੜਤਾਲ ਨੂੰ ਨੈਸ਼ਨਲ ਸਿਕਿਉਰਿਟੀ ਇਸ਼ੂ ਬਣਾ ਲੈਣਾ ਬਹੁਤ ਵੱਡੀ ਇਮੈਜੀਨੇਸ਼ਨ ਦੇ ਜੰਪ ਹੈ। ਤੇ ਜੇ ਇਹੋ ਜਿਹੇ ਗਰਾਊਂਡਸ ਹੈ, ਘੱਟੋ ਘੱਟ ਕੋਰਟ ਨੂੰ ਕੋਈ ਜ਼ਿਆਦਾ ਦੇਰ ਨਹੀਂ ਲੱਗਣੀ ਚਾਹੀਦੀ ਤਾਂ ਕਹਿ ਕੇ ਕਿ ਇਹ ਦੇਸ਼ ਦੀ ਸਿਕਿਉਰਿਟੀ ਦਾ ਖਤਰਾ ਨਹੀਂ ਹੈ, ਇਹ ਕੋਈ ਪਬਲਿਕ ਆਰਡਰ ਕ੍ਰੀਏਟ ਵੀ ਨਹੀਂ ਹੋ ਰਿਹਾ। ਸਿਮਰਨਜੀਤ ਸਿੰਘ ਮਾਨ ਦੀਆਂ ਸਟੇਟਮੈਂਟ ਖਾਲਿਸਤਾਨ ਤੇ ਉਹ ਲਾਈਆਂ ਹੋਈਆਂ, ਤੁਸੀਂ ਉਹਨਾਂ ਨੂੰ ਅਰੈਸਟ ਕਰੋ। ਜੇ ਤੁਹਾਨੂੰ ਲੱਗਦਾ ਕਿ ਉਹ ਆਫੈਂਸ ਕਰਦੇ, ਉਹਨਾਂ ਨੂੰ ਅਰੈਸਟ ਕਰੋ, ਕਿਸੇ ਹੋਰ ਨੂੰ ਅਰੈਸਟ ਨਹੀਂ ਕੀਤਾ।
ਠੀਕ
ਤੁਸੀਂ 27 ਵੀਡੀਓ ਲਾਤੀਆਂ, ਵੀਡੀਓ ਵੀ ਉਹ ਲਾਈਆਂ ਜਿੱਥਾਂ ਦੇ ਇੰਸਟਾਗ੍ਰਾਮ ਅਕਾਊਂਟਸ ਵਗੈਰਾ ਇਹਨਾਂ ਨੇ ਆਪ ਹੀ ਡਾਊਟ ਕੀਤਾ ਕਿ ਜੇ ਨਹੀਂ ਚੱਲਦੇ ਤਾਂ ਤੁਹਾਨੂੰ ਵੀਡੀਓ ਦਿੱਤੀ ਜਾ ਰਹੀ ਹੈ, ਤੁਹਾਨੂੰ ਪੈਨ ਡਰਾਈਵ ਵਿੱਚ ਪਾਈ ਜਾ ਰਹੀ ਹੈ। ਤੁਹਾਡੇ ਕੋਲ ਪੂਰਾ ਹੱਕ ਹੈ ਉਹਨਾਂ ਨੂੰ ਖਤਮ ਕਰਨ ਲਈ, ਬੰਦ ਕਰਨ ਲਈ। ਤੁਸੀਂ ਬੰਦ ਵੀ ਕਰ ਚੁੱਕੇ ਹੋ, ਬਾਹਲੇ ਨਹੀਂ ਚੱਲ ਰਹੇ। ਖਾਲਿਸਤਾਨ ਰਿਲੇਟਡ ਬਾਹਲੇ ਜਿਹੜੇ ਵੈਬਸਾਈਟ ਹੈ ਉਹ ਬੰਦ ਕਰ ਦਿੱਤੇ ਗਏ।
ਜੀ, ਇੰਡੀਆ ਦੇ ਵਿੱਚ, ਹਾਂਜੀ।
ਇੰਡੀਆ ਵੀ ਨਹੀਂ ਸੁਣਦੇ। ਜਿਹੜਾ ਇੰਡੀਆ ਵਿੱਚ ਚੱਲਦਾ ਹੀ ਨਹੀਂ ਹੈ, ਤੁਸੀਂ ਉਹਨੂੰ ground of for the detention Amritpal ਦਾ ਕਹਿ ਰਹੇ।
ਤੇ ਇਹ ਜਿਹੜੀ ਗਰਾਊਂਡ ਸਾਰੇ ਬਣਾਏ ਗਏ ਨੇ ਸੋਸ਼ਲ ਮੀਡੀਆ ਮਟੀਰੀਅਲ ਨੂੰ,
ਬੜੀ ਮਿਹਨਤ ਨਾਲ ਇੱਕ ਕਮਰੇ 'ਚ ਬੈਠੇ ਨੈਟ ਫਰੋਲ ਫਰੋਲ ਕੇ ਬਣਾਏ ਗਏ ਨੇ।
ਠੀਕ ਹੈ। ਤਾਂ ਤੁਸੀਂ ਮਤਲਬ ਕਿ ਉਹ ਜਿਹੜੇ ਗਰਾਊਂਡ ਨੇ ਉਹ ਪੰਜਾਬ ਗਵਰਨਮੈਂਟ ਨੇ ਬਣਾਏ ਨੇ, ਯੂਨੀਅਨ ਆਫ ਇੰਡੀਆ ਨੇ ਬਣਾਏ ਨੇ, ਉਹ ਕਿਹਦੇ ਗਰਾਊਂਡ ਨੇ?
ਇਹ ਪੰਜਾਬ ਗਵਰਨਮੈਂਟ ਨੇ ਬਣਾਇਆ, ਡਿਸਟ੍ਰਿਕਟ ਮੈਜਿਸਟਰੇਟ ਦਾ ਆਰਡਰ ਹੈ, approved by Punjab government, confirmed by Punjab government.
ਅੱਛਾ, ਤਾਂ ਤੁਸੀਂ ਅਕਸਰ ਮਤਲਬ ਕਿ ਪਹਿਲਾਂ ਵੀ NSA ਦੇ ਕੇਸ ਦੇਖੇ ਹੋਣਗੇ ਜਾਂ ਆਮ ਕੇਸ ਦੇਖਦੇ ਹੋ ਜਿਹਦੇ 'ਚ ਸਟੇਟ ਕੋਈ ਆਪਣਾ ਕੇਸ ਬਿਲਡ ਕਰਦੀ ਹੈ, ਪ੍ਰੋਸੀਕਿਊਸ਼ਨ, ਤਾਂ ਤੇ ਲੀਗਲੀ ਉਹ ਤੁਸੀਂ ਕੀ ਸਮਝਦੇ ਹੋ, ਉਹਦੀ ਕੀ ਰੇਟਿੰਗ ਹੈ ਉਸ ਕੇਸ ਨੂੰ ਬਿਲਡ ਕਰਨ ਦੀ?
ਵੈਸੇ ਸਾਡੇ ਦੇਸ਼ ਦੇ ਵਿੱਚ ਪ੍ਰੀਵੈਂਟਿਵ ਡਿਟੈਂਸ਼ਨ ਪੋਲੀਟੀਕਲ ਡਿਸੈਂਟ ਨੂੰ ਬੰਦ ਕਰਨ ਲਈ ਇਸਤੇਮਾਲ ਕੀਤਾ ਗਿਆ ਬਹੁਤ ਵਾਰ, ਸ਼ੁਰੂ ਤੋਂ ਹੀ, 1950 ਤੋਂ ਹੀ।
ਜੀ ਜੀ।
ਪਹਿਲਾ ਉਹ ਜਿਹੜਾ ਏ ਕੇ ਗੋਪਾਲਨ ਬੜਾ ਫੇਮਸ ਕੇਸ ਹੈ, ਜਿੱਥੇ ਉਹਨਾਂ ਨੇ ਕੋਈ ਰਿਲੀਫ ਨਹੀਂ ਦਿੱਤੀ, ਔਰ ਏ ਕੇ ਗੋਪਾਲਨ ਦੇਸ਼ ਦਾ ਵੱਡਾ ਲੀਡਰ ਸੀ, Communist Party of India leadership, ਉਹਦੇ ਨਾਲ ਕਾਂਗਰਸ ਦੇ ਪੋਲੀਟੀਕਲ ਡਿਫਰੈਂਸਸ ਸੀ, ਉਹ ਵੀ ਉਹਨਾਂ ਦੇ ਦੇਸ਼ ਭਗਤ ਸੀ, ਰਾਦਰ ਵੱਡਾ ਦੇਸ਼ ਭਗਤ ਕਹਿ ਸਕਦੇ ਹਾਂ ਆਪਾਂ, ਜਿਹਨੇ ਜ਼ਿਆਦਾ ਸਫਰਿੰਗ ਕੀਤੀ, ਜ਼ਿਆਦਾ ਜੇਲ੍ਹ ਰਿਹਾ ਅੰਗਰੇਜ਼ਾਂ ਦੀ।
ਗੋਪਾਲਨ ਦਾ ਸਟੇਟ ਆਫ ਮਦਰਾਸ, ਹਾਂਜੀ। ਹੂੰ। ਜੀ ਜੀ
ਉਸ ਦੇ ਬਾਵਜੂਦ ਜਵਾਹਰ ਲਾਲ ਨਹਿਰੂ ਦੀ ਸਰਕਾਰ ਨੇ 1950 ਦੇ ਵਿੱਚ ਜਦੋਂ ਕਾਨੂੰਨ ਬਣਾਇਆ, ਇੱਕ ਮਹੀਨੇ ਬਾਅਦ ਪਹਿਲਾ ਅਰੈਸਟ ਉਹਨਾਂ ਨੂੰ ਕੀਤੀ, ਔਰ ਉਹ ਸੁਪਰੀਮ ਕੋਰਟ 'ਚ ਗਿਆ।
ਜੀ।
ਸਭ ਤੋਂ ਵੱਡਾ ਚੈਲੰਜ ਤਾਂ ਸੁਪਰੀਮ ਕੋਰਟ ਨੇ ਅਪਹੋਲਡ ਕੀਤਾ, ਪ੍ਰੀਵੈਂਟਿਵ ਡਿਟੈਂਸ਼ਨ ਹੋਵੇ ਅਤੇ ਉਹਨਾਂ ਦੀ ਡਿਟੈਂਸ਼ਨ ਹੋਵੇ।
ਹੂੰ। ਜੀ
ਉਹ ਬੜਾ ਵੱਡਾ ਕੇਸ ਸੀ, ਸ਼ੁਰੂਆਤ ਹੀ ਗਲਤ ਹੋ ਗਈ। ਉਸ ਤੋਂ ਬਾਅਦ ਵੱਡੀ ਚੀਜ਼ ਆਈ ਜਦੋਂ ਐਮਰਜੈਂਸੀ ਲੱਗੀ, ਉਹਨਾਂ ਨੇ ਨਵਾਂ ਕਾਨੂੰਨ ਬਣਾਤਾ ਮਿਸਿਸ ਗਾਂਧੀ ਨੇ, Maintenance of Internal Security Act, ਔਰ ਸਾਰੇ ਪੋਲੀਟੀਕਲ ਪਾਰਟੀਜ਼ ਨੂੰ ਉਹਦੇ 'ਚ ਅਰੈਸਟ ਕਰ ਲਿਆ। ਉਹ ਵੀ ਕੋਰਟਾਂ ਨੇ ਅਪਹੈਲਡ ਕੀਤਾ। ਵੱਡੀ ਫੇਲੀਅਰ ਹੈ ਕਿ ਕਿਹੜੀ ਚੀਜ਼ ਜਿਹੜੀ ਬਣਾਈ ਹੈ ਦੇਸ਼ ਦੇ ਸਿਕਿਉਰਿਟੀ ਲਈ, ਜਿੱਥੇ ਵਾਰ ਲਾਈਕ ਕੰਡੀਸ਼ਨ ਹੋ ਜਾਏ, ਤੁਹਾਡੇ ਐਕਟਸ, ਤੁਹਾਡੀਆਂ ਸਪੀਚਾਂ, ਤੁਹਾਡੇ ਐਕਟਸ ਇਹੋ ਜਿਹੇ ਜਿਹਦੇ ਨਾਲ ਦੇਸ਼ ਦੀ ਪੂਰੀ ਸਟੇਬਿਲਿਟੀ 'ਤੇ ਖਤਰਾ ਹੋ ਜਾਏ, ਉਹਨਾਂ ਨੂੰ ਤੁਸੀਂ ਆਪਣੇ ਡੈਮੋਕ੍ਰੇਸੀ ਵਿੱਚ ਰੈਕਗਨਾਈਜ਼ ਪੋਲੀਟੀਕਲ ਪਾਰਟੀਜ਼ ਦੇ ਖਿਲਾਫ ਯੂਜ਼ ਕਰ ਰਹੇ ਹੋ, ਜਿਹਦੇ ਵਿਊਜ਼ ਸਾਨੂੰ ਚੰਗੇ ਨਹੀਂ ਲੱਗਦੇ।
ਜੀ ਜੀ। ਹੂੰ।
ਉਹ ਵੀ ਅਪਹੈਲਡ ਹੋਇਆ ਉਸ ਵੇਲੇ ਦਾ ਸੁਪਰੀਮ ਕੋਰਟ। ਉਹ ਤਾਂ ਠੀਕ ਹੈ ਕਿ ਇਲੈਕਸ਼ਨ ਹਾਰੇ ਤਾਂ ਅਮੈਂਡਮੈਂਟ ਕੀਤਾ, ਮਗਰ ਜਦੋਂ ਮਿਸਿਸ ਗਾਂਧੀ ਆਈ 1900 ਫੈਬਰੀ ਦੇ ਵਿੱਚ 1980 ਵਿੱਚ ਦੁਬਾਰਾ ਇਲੈਕਸ਼ਨ ਦੇ ਵਿੱਚ, ਪਹਿਲਾ ਕਾਨੂੰਨ ਫਿਰ ਬਣਾਇਆ ਨੈਸ਼ਨਲ ਸਿਕਿਉਰਿਟੀ ਐਕਟ, ਜਿਹਦੇ ਥੱਲੇ ਹੁਣ ਅੰਮ੍ਰਿਤਪਾਲ ਨੂੰ ਅਰੈਸਟ ਕੀਤਾ।
Very interesting. ਹੂੰ
ਉਦੋਂ ਹੀ ਉਹਨਾਂ ਨੇ ਇੱਕ ਹੋਰ ਕਾਨੂੰਨ ਬਣਾਇਆ ਪ੍ਰੀਵੈਂਟਿਵ ਡਿਟੈਂਸ਼ਨ ਦਾ, ਸਮਗਲਿੰਗ, ਸਮਗਲਰ ਦੇ ਖਿਲਾਫ।
ਹੂੰ ਹੂੰ
ਸੋ ਤੁਸੀਂ ਸੋਚ ਸਕਦੇ ਹੋ ਮਾਈਂਡਸੈਟ ਜਿਹਨੇ ਕਾਨੂੰਨ ਬਣਾਇਆ, ਮੀਸਾ ਬਣਾਇਆ, ਸਭ ਨੂੰ ਅਰੈਸਟ ਕੀਤਾ, ਇਲੈਕਸ਼ਨ ਹਾਰੇ, ਇਲੈਕਸ਼ਨ ਜਿੱਦਣ ਜਿੱਤੇ ਫੈਬਰੀ ਦੇ ਵਿੱਚ, ਨਾਲ ਦੀ ਨਾਲ ਦੋ ਕੁਛ ਮਹੀਨੇ ਵਿੱਚ ਹੀ ਆਹ ਨੈਸ਼ਨਲ ਸਿਕਿਉਰਿਟੀ ਐਕਟ ਬਣ ਗਿਆ 1980।
ਹੂੰ ਹੂੰ।
ਸੋ ਇਹਦਾ ਮਤਲਬ ਹੈ ਕਿ ਉਸ ਵੇਲੇ ਦੀ ਜਿਹੜੀ ਇਨਸਿਕਿਉਰ ਸਰਕਾਰ ਸੀ, ਮਿਸਿਸ ਗਾਂਧੀ ਦੇ ਲਾਸਟ ਡੇਜ਼ ਇਨਸਿਕਿਉਰਿਟੀ ਵਿੱਚ ਹੀ ਸੀ।
ਜੀ।
ਉਹਨੂੰ ਆਪਣਾ ਕੌਨਫੀਡੈਂਸ ਨਹੀਂ ਸੀ, ਉਹਨੂੰ ਹਰ ਚੀਜ਼ 'ਤੇ ਵਹਿਮ ਹੋ ਗਿਆ ਸੀ, ਖਤਰਾ ਲੱਗਦਾ ਸੀ, ਔਰ ਉਸੇ ਖਤਰੇ ਵਿੱਚ ਉਹਨੂੰ ਓਵਰ ਇਮੈਜੀਨੇਸ਼ਨ ਕਰਕੇ ਜਿਹੜਾ ਬਲੂ ਸਟਾਰ ਕੀਤਾ, ਉਹ ਸਭ ਨੂੰ ਪਤਾ ਹੈ, ਅਤੇ ਉਹਦਾ ਕੀ ਅੰਤ ਹੋਇਆ ਉਹ ਵੀ ਪਤਾ ਹੈ।
ਜੀ।
ਅਤੇ ਉਸ ਸੋਰਸ ਤੋਂ ਨਿਕਲਿਆ ਇਹ ਕਾਨੂੰਨ, ਇਹ ਅੱਜ ਦੀ ਸਰਕਾਰ, ਔਰ ਅੱਜ ਦੀ ਸਰਕਾਰ ਜਿਹੜੀ ਆਮ ਆਦਮੀ ਸਰਕਾਰ ਹੈ, ਇਹ ਮਿਸਿਸ ਗਾਂਧੀ ਤੋਂ ਜ਼ਿਆਦਾ ਬਿਹਤਰ ਹਾਲਤ ਵਿੱਚ ਹੈ, ਕਿਉਂਕਿ ਮਿਸਿਸ ਗਾਂਧੀ ਬੜੇ ਪਪੂਲਰ ਮੈਂਡੇਟ ਨਾਲ ਆਈ ਸੀ 71 ਤੇ ਸ਼ੀ ਥਾਟ ਕਿ ਮੈਂ ਦੁਰਗਾ, ਮੈਨੂੰ ਕੌਣ ਕਹਿ ਰਿਹਾ।
ਹੂੰ ਹੂੰ। ਜੀ।
ਕੁਛ ਮਹੀਨਿਆਂ ਵਿੱਚ ਹੀ ਇਕਨੋਮਿਕ ਪ੍ਰੋਬਲਮ ਸੋਲਵ ਨਾ ਕਰਨ ਤੋਂ ਬਾਅਦ ਇਕਨੋਮਿਕ ਅਨਰੈਸਟ ਹੋ ਗਿਆ, ਸਭ ਤੋਂ ਵੱਡੀ ਰੇਲਵੇ ਸਟ੍ਰਾਈਕ ਹੋ ਗਈ।
ਬਿਲਕੁਲ।
ਹੁਣ ਉਹੀ ਹਾਲ ਆਮ ਆਦਮੀ ਪਾਰਟੀ ਦਾ, ਇੰਨੇ ਵੱਡੇ ਮੈਂਡੇਟ ਨਾਲ ਆਏ, ਇੰਨਾ ਵੱਡਾ ਪੰਜਾਬ ਲਈ ਇਹ ਕਰ ਸਕਦੇ ਸੀ। ਪੰਜਾਬ ਨੇ ਸਾਰੇ ਟ੍ਰੈਡੀਸ਼ਨਲ ਪਾਰਟੀਆਂ ਨੂੰ ਨਾ ਕਰਕੇ ਇੱਕ ਬਾਹਰਲੇ ਬੰਦੇ ਨੂੰ ਲਿਆਂਦਾ, ਉਹਦੀ ਪਾਰਟੀ ਨੂੰ ਲਿਆਂਦਾ, ਜਿਹੜੀ ਕਿ ਸੈਕੂਲਰ ਵੀ ਸੀ, ਜਿਹੜੀ ਕਿ ਹਰ ਸੰਭਵ ਕੋਸ਼ਿਸ਼, ਜਿਹੜੀ ਬਿਲਕੁਲ ਵੀ ਪੰਜਾਬ ਦੇ ਕਲਚਰ ਨਾਲ ਰਲਦੀ ਨਹੀਂ ਸੀ।
ਜੀ ਜੀ।
ਪੰਜਾਬ ਦਾ ਕਲਚਰ ਤਾਂ ਇੱਕ ਇਕੱਠਾ ਹੈ, ਪੋਲਿਟਿਕਸ ਐਂਡ ਧਰਮ ਨਾਲ ਜੁੜਿਆ ਹੈ। ਉਹਨੂੰ ਛੱਡ ਕੇ ਤੁਸੀਂ ਆਮ ਆਦਮੀ ਪਾਰਟੀ ਨੂੰ ਲਿਆਏ। ਇਸ ਕਰਕੇ ਐਡਾ ਵੱਡਾ ਪ੍ਰੋਮਿਸ ਸੀ ਔਰ ਜਿੰਨੀ ਜਲਦੀ ਫਿਰ ਡਿਸਇਲੂਜਨ ਵੀ ਉਨੀ ਜਲਦੀ ਹੋਇਆ, ਕਿਉਂਕਿ ਉਹ ਓਨਾ ਵੀ ਨਹੀਂ ਕਰ ਰਹੇ ਜਿਹੜੀਆਂ ਪੁਰਾਣੀ ਸਰਕਾਰਾਂ ਕਰ ਰਹੇ।
ਹੂੰ
ਕੱਲ੍ਹ ਮੈਨੂੰ ਇਲੈਕਟ੍ਰੀਸ਼ੀਅਨ ਕਹਿ ਰਿਹਾ ਸੀ ਜੀ, ਸੀਐਮ ਦੇ ਘਰ 45 ਏਸੀ ਚੱਲਦੇ ਨੇ,
ਅੱਛਾ,
ਔਨ ਰਹਿੰਦੇ ਨੇ, ਔਰ ਉਹ ਕਹਿੰਦੇ ਅਮਰਿੰਦਰ ਸਾਹਿਬ ਦੇ ਘਰ ਸਿਰਫ 2-3 ਚੱਲਦੇ, ਸਾਰੇ ਬੰਦ ਹੁੰਦੇ ਸੀ।
ਹੂੰ
ਇਹ ਹੈ ਹਾਲਾਤ।
ਹੂੰ
ਤੁਹਾਡਾ ਜਿਹੜਾ ਛੋਟਾ ਜਿਹਾ ਤੁਹਾਡੇ ਕਰੈਕਟਰ 'ਚ ਪਤਾ ਲੱਗਦਾ। ਜੇ ਸੀਐਮ ਸਾਹਿਬ ਨੂੰ ਇੰਨਾ ਕੰਸਰਨ ਨਹੀਂ ਹੈ ਕਿ ਤੁਸੀਂ ਬਿਜਲੀ ਦੀ ਸ਼ਾਰਟੇਜ ਦੇ ਬਾਵਜੂਦ ਤੁਸੀਂ ਉਹਨਾਂ ਦੇ ਕੁੱਕ ਤੋਂ ਲੈ ਕੇ ਹਰ ਸਟਾਫ ਦੇ ਖੁੱਲ੍ਹੇ ਆਮ 24 ਘੰਟੇ ਚੱਲਦੇ ਨੇ।
ਹੂੰ
ਇਹ ਤਾਂ ਇਹ ਹਾਲ ਹੈ। ਫਿਰ ਦੂਜਾ ਰੈਜ਼ੀਡੈਂਸ ਬਣਾ ਲਿਆ ਜਲੰਧਰ। ਤੁਸੀਂ ਦੇਖੋ ਨਾ ਕਿ ਤੁਹਾਨੂੰ ਕੰਸਰਨ ਕੀ ਹੈ, ਤੁਹਾਨੂੰ ਬਿਲਕੁਲ ਕੰਸਰਨ ਨਹੀਂ।
ਹੂੰ
ਪੰਜਾਬ ਵਿੱਚ ਬਿਜਲੀ ਦੀ ਕਮੀ ਹੈ, ਪੰਜਾਬ ਵੈਸੇ ਅੰਡਰ that ਹੈ, ਇੱਥੇ ਤਾਂ ਹਰ ਇੱਕ ਪੈਸਾ ਬਚਾਉਣਾ ਹੈ, ਬਟ ਕਿਸੇ ਹਾਲਾਤ ਵਿੱਚ ਵੀ ਲੱਗਦਾ ਨਹੀਂ ਕਿ ਤੁਸੀਂ ਉਹਨਾਂ ਰਾਹ ਜ਼ਿਆਦਾ ਵਧਾ ਰਹੇ ਹੋ।
ਜੀ।
ਇਸ ਕਰਕੇ ਜੋ ਪੁਰਾਣੀ ਸਰਕਾਰ ਨੂੰ ਜਿਹੜੇ ਲੋਕਾਂ ਨੇ ਨਕਾਰਿਆ, ਉਹਨਾਂ ਨਾਲੋਂ ਵੀ ਜੇ ਤੁਹਾਡੀ ਪਰਫਾਰਮੈਂਸ ਨਿਕੰਮੀ ਹੋਵੇ, ਪੁਲਿਸ ਨੇ ਝੂਠੇ ਕੇਸ ਬਣਾਉਣੇ ਵੱਧ ਗਏ ਨੇ, ਘਟੇ ਨਹੀਂ।
ਅੱਛਾ। ਹੂੰ
ਇੰਨੇ ਝੂਠੇ ਕੇਸ ਅਮਰਿੰਦਰ ਸਰਕਾਰ ਨੇ ਬਣਾਏ, ਇੰਨੇ ਝੂਠੇ ਕੇਸ ਅਕਾਲੀ ਦਲ ਨੇ ਬਣਾਏ।
ਹੂੰ
ਉੱਥੇ ਪੋਲੀਟੀਕਲ ਬੰਦੇ ਪ੍ਰੋਟੈਕਟਡ ਹੁੰਦੇ ਸੀ, ਇੱਥੇ ਤਾਂ ਬਿਲਕੁਲ ਖੁੱਲ੍ਹ ਖੁੱਲ੍ਹ ਹੋ ਗਈ ਜਾਂ ਪਤਾ ਨਹੀਂ ਲੱਗਦਾ।
ਹੂੰ। ਤਾਂ ਇਹਦਾ ਖਮਿਆਜ਼ਾ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਅੰਮ੍ਰਿਤਪਾਲ ਉਹਨਾਂ ਦੇ ਉੱਤੇ ਕੇਸ ਬਣਿਆ, ਉਹ ਇਹਨਾਂ ਦੇ ਆਪਣੀ ਇਸ ਕਿਸਮ ਦੀ ਜਿਹੜੀ ਨਾ ਸਮਝੀ ਹੈ ਉਹਦੇ ਚੋਂ ਬਣ ਰਿਹਾ ਜਾਂ ਇੱਕ ਸੈਂਟਰ ਦਾ ਵੀ ਦਬਾਅ ਹੈਗਾ?
ਤੁਸੀਂ ਪੋਲੀਟੀਕਲ ਉਹਦਾ ਚੈਲੰਜ ਮੈਨੇਜ ਨਹੀਂ ਕਰ ਸਕੇ।
ਹੂੰ
ਉਹਨੇ ਇੱਕ ਪੋਲੀਟੀਕਲ ਚੈਲੰਜ ਦਿੱਤਾ ਸੀ। ਅੰਮ੍ਰਿਤਪਾਲ ਨੇ ਜਦੋਂ ਆਇਆ, ਜਿਹੜੀ ਮਰਜ਼ੀ ਬੈਕਗ੍ਰਾਉਂਡ ਹੋਵੇ ਤਾਂ ਉਹਦੇ ਤਾਂ ਇੱਕ ਪੋਲੀਟਿਕਸ ਹੈ ਨਾ, ਉਹ ਬੜਾ ਕਲੀਅਰ ਏਜੰਡਾ ਐਂਡ ਪ੍ਰੋਗਰਾਮ ਲੈ ਕੇ ਆਇਆ।
ਹੂੰ ਬਿਲਕੁਲ।
ਉਹਨੇ ਜੇ ਓਪਨ ਡਰੱਗ ਦੇ ਖਿਲਾਫ ਮਾਰਚ ਕਰਨਾ ਵਹੀਰ ਸ਼ੁਰੂ ਕੀਤੀ, ਉਹ ਇੱਕ ਪੋਲੀਟੀਕਲ ਚੈਲੰਜ ਸੀ, ਇੱਕ ਪੋਲੀਟੀਕਲ ਕੰਪੇਨ ਸੀ। ਠੀਕ ਹੈ, ਉਹਦਾ ਜਿਹੜਾ ਅਸੌਲਟ ਔਨ ਪੁਲਿਸ ਸਟੇਸ਼ਨ, ਉਹ ਇੱਕ ਕ੍ਰਿਮੀਨਲ ਕੇਸ ਬਣ ਗਿਆ, ਤੁਸੀਂ ਉਹਨੂੰ ਟਰਾਈ ਕਰੋ, ਸਜ਼ਾ ਦਵਾਓ ਜੇ ਹੋ ਸਕਦੀ ਹੈ।
ਹੂੰ
ਉਹਦੇ ਨਾਲ ਬੰਦਾ 2 ਸਾਲ ਵਿੱਚ ਡਿਸਕੁਆਲੀਫਾਈਡ ਹੋ ਜਾਂਦਾ to hold any elected office.
ਜੀ।
ਉਸ ਰਸਤਾ ਛੱਡ ਕੇ ਤੁਸੀਂ ਜਦੋਂ ਪ੍ਰੀਵੈਂਟਿਵ ਡਿਟੈਂਸ਼ਨ ਦਾ ਰਸਤਾ ਚੂਜ਼ ਕਰ ਲਿਆ, ਔਰ ਫਿਰ ਤੁਸੀਂ ਚਾਹੁੰਦੇ ਆ ਕਿ ਉਹ ਪਪੂਲਰ ਨਾ ਹੋਵੇ, ਲੋਕਾਂ ਦਾ ਹੀਰੋ ਬਣੇਗਾ ਹੀ।
ਹੂੰ।
ਜਦ ਤੁਸੀਂ ਕਿਸੇ ਨਾਲ ਵਧੀਕੀ ਕਰਦੇ ਹੋ, ਤੁਹਾਨੂੰ ਲੋਕਾਂ ਨੂੰ ਵੀ ਪਤਾ ਹੈ ਕਿ ਤੁਸੀਂ ਬਿਨਾਂ ਚਾਰਜਸ ਲਾਏ ਕਿਸੇ ਨੂੰ ਜੇਲ੍ਹ ਵਿੱਚ ਧੱਕਤਾ, 1.5 ਸਾਲ ਹੋਣ ਲੱਗਾ ਔਰ ਤੁਹਾਡੇ ਕੋਲ ਹਾਲੇ ਤੱਕ ਕੋਈ ਸਬੂਤ ਆਇਆ ਨਹੀਂ ਉਹਦੇ ਖਿਲਾਫ। ਤੁਸੀਂ ਇਹੋ ਜਿਹੇ ਸੋਸ਼ਲ ਮੀਡੀਆ ਪੋਸਟ ਦੇ ਹਿਸਾਬ ਨਾਲ ਉਹਨੂੰ ਹੋਰ ਅੰਦਰ ਰੱਖਣਾ ਚਾਹੁੰਦੇ ਹੋ, ਤੇ ਇਹ ਕਲੀਅਰ ਹੀ ਹੈ ਕਿ ਉਹ ਬੰਦੇ ਦੀ ਪਪੂਲੈਰਿਟੀ ਵਧੇਗੀ। ਔਰ ਸਾਬਤ ਹੋ ਗਿਆ, ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਸਾਬਤ ਹੋ ਜਾਏ, ਉਸ ਤੋਂ ਬਾਅਦ ਵੀ ਤੁਸੀਂ ਡਿਟੇਨ ਕਰੋਗੇ ਤਾਂ ਆਪਣੇ ਇਹ ਅੱਗ ਨਾਲ ਖੇਲਣ ਵਾਲੀ ਗੱਲ।
ਪਰ ਤੁਹਾਨੂੰ ਜਿਵੇਂ ਤੁਸੀਂ ਸੀਐਮ ਸਾਹਿਬ ਦਾ ਜ਼ਿਕਰ ਕੀਤਾ, ਉਹਨਾਂ ਨੇ ਇਹ ਗੱਲ ਪਿਛਲੇ ਦਿਨਾਂ 'ਚ ਬਿਆਨ ਦਿੱਤਾ ਹੈ ਇਹ ਪਿਛਲੇ ਦਿਨਾਂ 'ਤੇ ਇਸ ਮਸਲੇ ਦੇ ਉੱਤੇ ਕਿ ਇੱਕ ਐਮਪੀ ਦੇ ਨਾਲੋਂ ਮੈਨੂੰ ਇੱਕ ਸੂਬੇ ਦੀ ਜਿਹੜੀ ਸਿਕਿਉਰਿਟੀ ਹੈ ਉਹਦਾ ਵੱਧ ਫਿਕਰ ਹੈ। ਤਾਂ ਤੁਸੀਂ ਇਸ ਬਿਆਨ ਨੂੰ ਕਿੱਦਾਂ ਪੜ੍ਹਦੇ ਹੋ?
ਸੂਬੇ ਦੀ ਜਿਹੜਾ ਡਰ ਪੈਦਾ ਕਰਦੀ ਨਾ ਸਰਕਾਰ, ਉਹ ਨਿਕੰਮੀ ਸਰਕਾਰ ਹੁੰਦੀ।
ਹੂੰ
ਸਾਰੇ 10 ਸਾਲ ਮਨਮੋਹਨ ਸਿੰਘ ਨੇ ਕਦੀ ਦੇਸ਼ ਵਿੱਚ ਇਹ ਨਹੀਂ ਕਿਹਾ ਕਿ ਦੇਸ਼ ਖਤਰੇ ਵਿੱਚ ਤੇ ਦੇਸ਼ ਦੀ ਆਜ਼ਾਦੀ ਖਤਰੇ ਵਿੱਚ ਜਾਂ ਦੇਸ਼ ਤੇ ਕੋਈ ਹਮਲਾ ਹੋਣ ਵਾਲਾ ਜਾਂ ਪਾਕਿਸਤਾਨ ਅਟੈਕ ਕਰ ਦੇਗਾ।
ਹੂੰ ਹੂੰ
10 ਸਾਲ ਨਰਿੰਦਰ ਮੋਦੀ ਸਰਕਾਰ ਨੇ ਸਿਵਾਏ ਡਰਾਉਣ ਦੇ ਬਜਾਏ ਔਰ ਡਰਾ ਕੇ ਲੋਕਾਂ ਦੀਆਂ ਆਜ਼ਾਦੀਆਂ ਖਤਮ ਕੀਤੀਆਂ, ਗਰੀਬ ਵੀ ਕੀਤਾ, ਆਜ਼ਾਦੀ ਵੀ ਖਤਮ ਕੀਤੀ।
ਜੀ
ਤਾਂ ਉਹ ਜੇ ਕੰਮ ਇਹ ਕਰ ਰਹੇ ਨੇ, ਇਹ ਵੀ ਉੱਦਾਂ ਹੀ ਕਰ ਰਹੇ ਨੇ।
ਹੂੰ
ਇਕਨੋਮਿਕਲ ਫਰੰਟ ਤੇ ਟੋਟਲ ਫੇਲੀਅਰ, ਇਨਕਮ ਵਧੀ ਨਹੀਂ ਕਿਸੇ ਦੀ, ਕੋਈ ਇੰਡਸਟਰੀ ਨਹੀਂ ਆ ਰਹੀ ਔਰ ਗੈਂਗਸਟਰ ਵੱਧ ਗਏ, ਐਕਸਟੋਰਸ਼ਨਸ ਵੱਧ ਗਈਆਂ, ਪੁਲਿਸ ਦੀਆਂ ਵਧੀਕੀਆਂ ਵੱਧ ਗਈਆਂ ਔਰ ਫਿਰ ਡਰਾ ਰਹੇ ਨੇ ਕਿ ਮੈਨੂੰ ਪ੍ਰਾਂਤ ਦੀ ਸਿਕਿਉਰਿਟੀ ਦਾ ਖਤਰਾ ਹੈ, ਕਿਉਂਕਿ ਹੋਰ ਕੋਈ ਬਚਿਆ ਨਹੀਂ।
ਹੂੰ
ਹੁਣ ਤੁਹਾਨੂੰ ਪਾਕਿਸਤਾਨ ਯਾਦ ਆਏਗਾ, ਹੁਣ ਤੁਹਾਨੂੰ ਚਾਈਨਾ ਯਾਦ ਆਏਗਾ, ਹੁਣ ਤੁਹਾਨੂੰ ਗੈਂਗਸਟਰ ਹਿਸਟਰੀ ਕ੍ਰੀਏਟ ਕਰ ਰਹੇ ਨੇ।
ਹੂੰ ਤੋ ਇਹ ਹਿਸਟੀਰੀਆ ਕ੍ਰੀਏਟ ਕਰ ਰਹੇ ਹੈ।
ਆਪਣੀ ਫੇਲੀਅਰ ਨੂੰ ਛੁਪਾਉਣ ਦਾ ਇਹ ਪੁਰਾਣਾ ਤਰੀਕਾ ਹੈ, ਹਰ ਡਿਕਟੇਟਰ ਕਰਦਾ ਹੈ ਔਰ ਥੋੜ੍ਹੀ ਦੇਰ ਬਾਅਦ ਹਰ ਬੱਚੇ ਨੂੰ ਪਤਾ ਲੱਗ ਜਾਂਦਾ ਹੈ।
ਹੂੰ ਹੂੰ ਜੀ
ਹੁਣ ਅੰਮ੍ਰਿਤਪਾਲ ਦਾ ਵੀ ਇਹੀ ਹੈ, ਹੁਣ ਇਹਨਾਂ ਨੂੰ ਅੰਮ੍ਰਿਤਪਾਲ ਤੋਂ ਡਰ ਲੱਗਣ ਲੱਗ ਪਿਆ।
ਹੂੰ
ਕਦੀ ਉਹਨੂੰ ਅਲਾਉ ਕਰਦੇ ਤਾਂ ਉਹਦੀ ਪੋਲਿਟਿਕਸ ਦਾ ਪਤਾ ਲੱਗਦਾ ਕਿ ਲੋਕੀ ਐਕਸੈਪਟ ਕਰ ਰਹੇ ਆ ਜਾਂ ਰਿਜੈਕਟ ਕਰ ਰਹੇ ਨੇ, ਤਾਂ ਡਰਨ ਦੀ ਕੀ ਲੋੜ ਸੀ?
ਹੂੰ ਜੀ
ਨਵਾਂ ਯੰਗਸਟਰ ਆਇਆ, ਨਵੇਂ ਪ੍ਰੋਗਰਾਮ ਆਇਆ, ਨਵੇਂ ਨਵੇਂ ਸਲੋਗਨ ਆਇਆ, ਉਹਨੂੰ ਕਰਨ ਦਿਓ।
ਹੂੰ
ਹੁਣ ਇਹਨਾਂ ਨੂੰ ਡਰ ਲੱਗ ਪਿਆ ਕਿਉਂਕਿ ਤੁਸੀਂ ਰੱਖ ਲਿਆ ਉਹਨੂੰ, 18 ਮਹੀਨੇ ਬਾਅਦ ਉਹਦੀ ਪਪੂਲੈਰਿਟੀ ਵੱਧ ਕੇ ਉਹ ਮੈਂਬਰ ਬਣ ਗਿਆ ਪਾਰਲੀਮੈਂਟ।
ਹੂੰ
ਹੁਣ ਤੁਹਾਨੂੰ ਡਰ ਹੈ ਕਿ ਛੱਡੀਏ ਕਿੱਦਾਂ, ਇੱਕ ਛੱਡ ਦਾਂਗੇ ਤਾਂ ਲੋਕੀ ਪੁੱਛਣਗੇ ਬੰਦ ਹੀ ਕਿਉਂ ਕੀਤਾ ਸੀ।
ਹੂੰ
ਇਸ ਕਰਕੇ ਹੋਰ ਲੱਭ ਰਹੇ ਚੀਜ਼ਾਂ, ਔਰ ਉਹ ਚੀਜ਼ਾਂ ਲੱਭ ਕੀ ਰਹੇ ਹੈ ਜਿਹੜੀਆਂ ਕਿ ਹੱਸੋ ਹਸੀਨੀ ਹੈ, ਜਿਹੜੀਆਂ ਕਾਨੂੰਨ ਦੇ ਮੁਤਾਬਿਕ ਤਾਂ ਬਿਲਕੁਲ ਟਿਕਣੀਆਂ ਨਹੀਂ ਚਾਹੀਦੀਆਂ ਕੋਰਟ ਵਿੱਚ।
ਠੀਕ ਹੈ। ਤਾਂ ਜਿਹੜਾ ਹੁਣ ਉਹਨਾਂ ਦਾ MP ਬਣ ਜਾਣਾ ਹੈ, ਮਤਲਬ ਕਿ ਇਹ ਵੀ ਤੁਸੀਂ ਇੱਕ ਗਰਾਊਂਡ ਲਿਆ ਜਦੋਂ ਤੁਸੀਂ ਇਹ ਡਿਟੈਂਸ਼ਨ ਨੂੰ ਉਹ ਕਰ ਰਹੇ ਹੋ ਕਿ
ਇਹ ਵੱਡਾ ਗਰਾਊਂਡ ਹੈ ਕਿ ਤੁਸੀਂ 3 ਤਰੀਕ ਨੂੰ ਕਿਉਂ ਕਨਫਰਮੇਸ਼ਨ ਆਰਡਰ ਪਾਇਆ 3 ਜੂਨ ਨੂੰ, ਜਦੋਂ 4 ਜੂਨ ਨੂੰ ਰਿਜ਼ਲਟ ਆ ਰਿਹਾ ਸੀ। ਤੁਸੀਂ ਇਸ ਆਰਡਰ ਵਿੱਚ ਸਭ ਤੋਂ ਵੱਡੀ ਗੱਲ ਦਾ ਅਪਲਾਈ ਨਹੀਂ ਕੀਤਾ ਮਾਈਂਡ।
ਹੂੰ
ਇਹਨਾਂ ਦਾ ਕਨਫਰਮੇਸ਼ਨ ਆਰਡਰ 3 ਜੂਨ ਦਾ ਹੈ, ਤੁਹਾਨੂੰ ਪਤਾ ਹੈ 4 ਨੂੰ ਰਿਜ਼ਲਟ ਆ ਰਹੇ ਨੇ, ਤੁਹਾਨੂੰ ਇਹ ਵੀ ਪਤਾ ਸੀ ਕਿ ਜਿੱਤ ਰਿਹਾ, ਸਾਰੇ ਪੰਜਾਬ ਨੂੰ ਪਤਾ ਸੀ, ਇਹਦੇ 'ਚ ਕੀ ਵੱਡੀ ਗੱਲ ਹੈ।
ਹੂੰ ਜੀ
ਅਤੇ ਉਹ ਤੁਸੀਂ ਜਾਣ ਕੇ ਕੌਨਸ਼ੀਅਸਲੀ 3 ਜੂਨ ਨੂੰ ਆਰਡਰ ਕੀਤਾ, ਉਹ ਜਲਦੀ ਜਲਦੀ ਗਲਤੀ ਹੋ ਗਈ, ਉਹਦੀ ਤਰੀਕ 2023 ਪੈ ਗਈ, ਤੁਸੀਂ 6 ਨੂੰ ਕਰੈਕਟ ਕੀਤਾ।
ਵੈਰੀ ਇੰਟਰਸਟਿੰਗ,
ਤੁਹਾਡਾ ਜਿਹੜਾ ਮਾਈਂਡ ਹੈ, ਜਿਹੜਾ ਪਜ਼ਲਡ ਮਾਈਂਡ ਹੈ, ਉੱਥੋਂ ਵੀ ਰਿਫਲੈਕਟ ਹੁੰਦਾ ਹੈ ਕਿ ਤੁਹਾਨੂੰ 6 ਨੂੰ ਇੱਕ ਹੋਰ ਆਰਡਰ ਪਾਸ ਕਰਨਾ, ਉਹਦੇ ਵਿੱਚ ਵੀ ਤੁਸੀਂ ਇਹ ਨਹੀਂ ਕਿਹਾ ਕਿ ਹੁਣ ਉਹ ਇਲੈਕਟ ਹੋ ਗਿਆ।
elect ਹੋ ਗਏ, Very interesting.
ਉਹਨੇ ਕਨਸਟੀਟਿਊਸ਼ਨ ਦੀ ਕਸਮ ਖਾਧੀ ਹੈ ਨੋਮੀਨੇਸ਼ਨ ਵੇਲੇ ਵੀ, ਔਰ ਹੁਣ ਪਾਰਲੀਮੈਂਟ ਵਿੱਚ ਜਾ ਕੇ ਉਹਨੂੰ ਇਨਵਾਈਟ ਕੀਤਾ, ਉਹਨੇ ਲਈ ਵੀ ਓਥ।
ਹੂੰ
ਤੁਸੀਂ 6 ਜੂਨ ਦੇ ਵਿੱਚ ਜਦੋਂ ਨਵਾਂ ਕਰੈਕਸ਼ਨ ਆਰਡਰ ਪਾਸ ਕੀਤਾ, ਉਹਦੇ ਵਿੱਚ ਵੀ ਇਹ ਕੋਗਨੀਜ਼ੈਂਸ ਹੀ ਨਹੀਂ ਲਈ, ਉਹਦੇ ਲਿਖਿਆ ਨਹੀਂ ਕਿ ਹੁਣ ਉਹ ਇਲੈਕਟ ਹੋ ਚੁੱਕਾ, ਪਾਰਲੀਮੈਂਟ ਰਿਜ਼ਲਟ ਆ ਚੁੱਕੇ। ਹੁਣ ਜਿਹੜੇ ਤੁਸੀਂ ਕਹਿ ਰਹੇ ਸੀ ਖਤਰਾ ਇਸ ਤੋਂ ਕਿ ਸੰਵਿਧਾਨ ਦੇ ਯਕੀਨ ਨਹੀਂ ਕਰਦਾ, ਉਹ ਤਾਂ ਖਤਮ ਹੋ ਗਿਆ। ਹੁਣ ਉਹਨੂੰ ਅੱਗੇ ਦੇਖਣ ਦਿਓ ਐਜ਼ ਅ ਪਾਰਲੀਮੈਂਟੇਰੀਅਨ ਉਹ ਕੀ ਕਰਦਾ।
ਹੂੰ ਹੂੰ
ਤੁਸੀਂ ਉਹ ਆਜ਼ਾਦੀ ਵੀ ਖੋ ਰਹੇ ਹੋ। ਤੁਸੀਂ ਬੇਸਿਕਲੀ ਤੁਸੀਂ ਡਰ ਰਹੇ ਹੋ, ਹੁਣ ਤੁਸੀਂ ਡਰ ਰਹੇ ਹੋ। ਪਹਿਲਾਂ ਤੁਸੀਂ ਉਹਨੂੰ ਬਣਾਇਆ ਆਪਣੇ ਆਪਣੇ ਗਲਤ ਤਰੀਕੇ ਨਾਲ ਕਹਿ ਲਓ ਪਪੂਲਰ, ਹੁਣ ਤੁਸੀਂ ਉਸ ਤੋਂ ਪਪੂਲੈਰਿਟੀ ਤੋਂ ਡਰ ਰਹੇ ਹੋ।
ਠੀਕ ਹੈ। ਤਾਂ ਜਿਹੜੇ ਦੂਸਰੇ ਇਹਨਾਂ ਦੇ ਨਾਲ ਡਿਟੇਨੀ ਹੈਗੇ 8-9 ਜਣੇ, ਉਹਨਾਂ ਦੀ ਵੀ NSA ਤੁਸੀਂ ਚੈਲੰਜ ਕੀਤੀ ਹੈ ਜੀ?
ਉਹਨਾਂ ਦੀ ਚੈਲੰਜ ਇਹਨਾਂ ਤੋਂ ਬਾਅਦ ਹੋਈ ਕਿ ਉਹਨਾਂ ਦੇ ਗਰਾਊਂਡ ਥੋੜ੍ਹੀਆਂ ਅਲੱਗ ਹੈ। ਜਿਹੜਾ ਮਟੀਰੀਅਲ ਅੰਮ੍ਰਿਤਪਾਲ ਲਈ ਉਹ ਅਲੱਗ ਹੈ ਤੇ ਜਿਹੜਾ ਮਟੀਰੀਅਲ ਉਹਨਾਂ ਲਈ ਬਾਕੀਆਂ ਲਈ ਉਹ ਕਾਮਨ ਹੈ, ਬਟ ਉਹ ਅਲੱਗ ਹੈ। ਸੋ ਉਹਨਾਂ ਦੀ ਕਾਮਨ ਪਟੀਸ਼ਨ ਹੋ ਸਕਦੀ, ਇਹਦੀ ਅਲੱਗ ਹੀ ਬਣਨੀ ਸੀ।
ਤਾਂ ਇਹ ਵੀ ਇੱਕ ਸੁਣਨ ਚ ਆਇਆ ਸੀ ਵੀ ਇਹਨਾਂ ਦੇ ਉੱਤੇ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵੀ ਕੋਈ ਫੋਨ ਰੱਖਣ ਵਗੈਰਾ ਦਾ ਕੋਈ ਹੋਰ ਪਰਚਾ ਪਿਆ।
ਉਹੀ ਪਰਚਾ ਦਰਜ ਕੀਤਾ, ਉਹਨੇ ਵੀ ਗਰਾਊਂਡ ਬਣਾਇਆ ਨਾ ਕਿ ਅਸੀਂ ਜੀ ਰਿਕਵਰੀ ਕੀਤੀ, ਇਹਨਾਂ ਨੇ ਸਰਚ ਵਿੱਚ ਸਹਾਇਤਾ ਨਹੀਂ ਕੀਤੀ, ਆਬਸਟਰਕਸ਼ਨ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਇਹ ਵੀ ਗਰਾਊਂਡ ਬਣਾ ਲਿਆ ਫॉर ਪ੍ਰੀਵੈਂਟਿਵ ਡਿਟੈਂਸ਼ਨ।
ਹੂੰ ਹੂੰ
ਤੁਸੀਂ ਜੇ ਕਿਸੇ ਨੇ ਸਰਚ ਨਹੀਂ ਕੀਤੀ ਜਾਂ ਕੋਆਪਰੇਟ ਨਹੀਂ ਕੀਤਾ, ਤੁਸੀਂ ਲੱਭ ਲਿਆ ਕੁਛ ਜਿਹੜਾ ਕਿ ਹਰ ਦੇਸ਼ ਦੇ ਹਰ ਜੇਲ੍ਹ ਵਿੱਚ ਲੱਭਦੇ ਆ, ਸਭ ਤੇ NSA ਲਾ ਦੋਗੇ ਤੁਸੀਂ। ਜਿਹੜੀ ਇੱਕ ਰੂਟੀਨ ਹੈ ਚੈਕਿੰਗ ਮਿਲ ਜਾਂਦੇ, ਤੁਹਾਡੇ ਜੇਲ੍ਹ ਵਾਲੇ ਭੇਜਦੇ ਹੋਣੇ ਆ। ਮੇਰੇ ਹਿਸਾਬ ਨਾਲ ਤਾਂ ਇਹਨਾਂ ਨੂੰ ਜਾਣ ਕੇ ਭੇਜਿਆ ਹੋਣਾ ਕਿ ਤੁਸੀਂ ਯੂਜ਼ ਕਰੋ ਤਾਂ ਕਿ ਉਹਨਾਂ ਨੂੰ ਗਰਾਊਂਡ ਬਣ ਜਾਏ, ਹੋਰ ਤਾਂ ਉਹਨਾਂ ਕੋਲ ਗਰਾਊਂਡ ਹੈ ਨਹੀਂ ਸੀ।
ਹੈ
ਸੋ ਗਰਾਊਂਡਸ ਐਕਚੁਅਲੀ ਬਣਾਈਆਂ ਲੱਗਦੀਆਂ।
ਜੀ।
ਇਹ ਜਿਹੜਾ ਜੇਲ੍ਹ ਵਿੱਚ ਹੁੰਦਾ, ਉਹਨੂੰ ਗੱਲ ਕਰਨ ਦਾ ਮਜ਼ਾ ਆਉਂਦਾ ਪਰਿਵਾਰ ਨਾਲ। ਇਹਨਾਂ ਨੇ ਕਿਹਾ ਜੀ ਕਰ ਲਓ, ਕਰ ਲੈਂਦੇ।
ਹੂੰ
ਜੇਲ੍ਹ ਵਿੱਚ, ਪੰਜਾਬ ਜੇਲ੍ਹਾਂ ਵਿੱਚ ਇੱਦਾਂ ਹੀ ਹੁੰਦਾ।
ਹੂੰ
ਤੁਸੀਂ ਚਾਹੇ ਕਰਪਸ਼ਨ ਰੈਕਟ ਕਹਿ ਲਓ, ਥੋੜ੍ਹੇ ਜਿਹੇ ਪੈਸੇ ਦੇ ਕੇ ਬੰਦਾ ਗੱਲ ਗੱਲ ਕਰਾ ਦਿੰਦੇ।
ਜੀ
ਤੇ ਉਹ ਉੱਥੇ ਵੀ ਇਹਨਾਂ ਨੂੰ ਇਨਕਰੇਜ ਕੀਤਾ, ਇਹਨਾਂ ਨੇ ਕੀਤੀਆਂ, ਉਹਨੂੰ ਬਣਾ ਲਿਆ ਜੀ ground for further detention.
ਜੀ। ਤਾਂ ਇਹਦੇ ਵਿੱਚ ਯੂਨੀਅਨ ਆਫ ਇੰਡੀਆ ਦਾ ਜੀ ਕੀ ਰੋਲ ਹੈ? ਮਤਲਬ ਕਿ ਜਦੋਂ ਪੰਜਾਬ ਗਵਰਨਮੈਂਟ ਨੇ ਹੀ ਸਾਰਾ।
Union of India ਦਾ ਤਾਂ ਉਹਨਾਂ ਨੇ ਇਨਫੋਰਮ ਕਰਨਾ ਹੁੰਦਾ ਗਵਰਨਮੈਂਟ ਆਫ ਇੰਡੀਆ ਨੂੰ। ਹੁਣ ਗਵਰਨਮੈਂਟ ਆਫ ਇੰਡੀਆ the role ਬੜਾ ਵੱਡਾ। ਜੇ ਗਵਰਨਮੈਂਟ ਆਫ ਇੰਡੀਆ ਸਟੈਂਡ ਲੈਂਦੇ ਕਿ ਇਹਨਾਂ ਚੀਜ਼ਾਂ ਨਾਲ ਸਿਕਿਉਰਿਟੀ ਆਫ ਸਾਡੀ ਸਟੇਟ ਨੂੰ ਤਾਂ ਖਤਰਾ ਹੈ ਨਹੀਂ, ਕਿਉਂਕਿ ਜਿਹੜੀ ਸਿਕਿਉਰਿਟੀ ਆਫ ਇੰਡੀਆ ਹੈ ਉਹ ਤਾਂ ਰਿਸਪੌਂਸਿਬਿਲਟੀ ਗਵਰਨਮੈਂਟ ਆਫ ਇੰਡੀਆ ਦੀ ਹੈ। ਪੰਜਾਬ ਗਵਰਨਮੈਂਟ ਦਾ ਆਪਣੀ ਸਟੇਟ ਦੀ ਸਿਕਿਉਰਿਟੀ ਦੀ ਮੇਜਰ ਰਿਸਪੌਂਸਿਬਿਲਟੀ ਯੂਨੀਅਨ ਗਵਰਨਮੈਂਟ ਤੇ ਹੈ।
ਜੀ ਜੀ।
ਸਿਕਿਉਰਿਟੀ ਆਫ ਸਟੇਟ, ਵਾਰਸ, ਇਹ ਸਾਰੀ ਇੰਟਰਨਲ ਰਿਬੈਲੀਅਨ ਇਸ major responsibility government of India ਦੀ।
union of India. ਜੀ ਜੀ ਜੀ।
ਤੁਸੀਂ ਤਾਂ ਕੋਆਪਰੇਟ ਕਰਨਾ। ਇੱਥੇ ਜੇ ਉਹਨਾਂ ਸਟੈਂਡ, ਜੇ ਤਾਂ ਉਹ ਸਟੈਂਡ ਸੇਮ ਲੈਣਗੇ ਜੋ ਗਵਰਨਮੈਂਟ ਆਫ ਸਟੇਟ ਗਵਰਨਮੈਂਟ ਲੈਂਦੀ ਹੈ, ਫਿਰ ਤਾਂ ਲੱਗਦਾ ਕਿ ਉਹਨਾਂ ਦੀ ਕੋਆਰਡੀਨੇਸ਼ਨ ਹੈ, ਉਹਨਾਂ ਦੇ ਕੰਸੈਂਟ ਨਾਲ ਨੈਸ਼ਨਲ ਸਿਕਿਉਰਿਟੀ ਐਕਟ ਲਗਾਇਆ।
ਹੂੰ
ਉਹ ਜੇ ਸਟੈਂਡ ਅਲੱਗ ਲੈਣਗੇ ਤਾਂ ਸਟੇਟ ਆਫ ਪੰਜਾਬ ਦਾ ਕੇਸ ਵੈਸੇ ਖਤਮ ਹੋ ਜਾਂਦਾ।
ਹੂੰ ਜੀ। ਤਾਂ ਅਗਲਾ ਰਸਤਾ ਤੁਸੀਂ ਕੀ ਦੇਖ ਰਹੇ ਹੋ ਹੁਣ, ਜੋ ਰਿਪਲਾਈ ਆਏਗਾ ਜਾਂ ਕਿੰਨੀ ਦੇਰ ਤੱਕ ਇਹ ਕੇਸ ਜਿਹੜਾ ਹੈਗਾ ਇਹਦਾ ਕੋਈ?
ਨਹੀਂ, ਚੀਫ ਫਸਟ ਬੈਂਚ ਨੇ ਬੜਾ ਸੀਰੀਅਸ ਲਿਆ ਮਾਮਲਾ। ਉਹਨਾਂ ਨੇ ਛੋਟੀ ਡੇਟ ਦੇਣ ਦੀ ਕੋਸ਼ਿਸ਼ ਕੀਤੀ। ਗਵਰਨਮੈਂਟ ਆਫ ਇੰਡੀਆ ਨੇ ਥੋੜ੍ਹਾ ਜਿਹਾ, ਉਹਨਾਂ ਦੇ ਲਾਇਰਸ ਨੇ ਥੋੜ੍ਹੀ ਹੋਰ ਲੰਬੀ ਡੇਟ ਲੈਣ ਦੀ ਕੋਸ਼ਿਸ਼ ਕੀਤੀ ਤੇ ਫਿਰ ਵੀ ਉਹਨਾਂ ਨੇ 28 ਅਗਸਤ ਦਿੱਤਾ ਔਰ ਕਿਹਾ ਕਿ ਰਿਕਾਰਡ ਪ੍ਰੋਡਿਊਸ ਕਰੋ ਤਾਂ ਕਿ ਅਸੀਂ ਉਸ ਦਿਨ ਬਹਿਸ ਕਰਕੇ ਫੈਸਲਾ ਦੇ ਸਕੀਏ।
ਤੇ ਕਾਨੂੰਨ ਦੇ ਰਸਤੇ ਨਾਲ ਤੁਹਾਨੂੰ ਲੱਗਦਾ ਹੁਣ ਬਾਹਰ ਆ ਸਕਦੇ ਆ ਅੰਮ੍ਰਿਤਪਾਲ ਜੀ? ਕੇਸ ਦੇ ਵਿੱਚ ਮੈਰਿਟ ਹੈ?
ਆਉਣਾ ਚਾਹੀਦਾ, ਜੇ ਸਾਡੇ ਮੁਲਕ ਵਿੱਚ ਕਾਨੂੰਨ ਦਾ ਰਾਜ ਹੈ ਤਾਂ ਆਉਣਾ ਚਾਹੀਦਾ।
ਜੀ, ਧੰਨਵਾਦ।
ਜੇ ਉਹ ਜਿਹਾ ਹਾਲ ਹੈ ਕਿ ਤੁਸੀਂ ਉਹ 354 ਵਿੱਚ ਬੇਲ ਨਹੀਂ ਤੇ ਸੁਪਰੀਮ ਕੋਰਟ ਨੇ ਦਿੱਲੀ, ਤੇ ਫਿਰ ਮੈਂ ਕੁਛ ਨਹੀਂ ਕਹਿ ਸਕਦਾ।
ਹੂੰ Thank you ਜੀ। ਇਹ ਸਨ ਰਾਜਵਿੰਦਰ ਸਿੰਘ ਬੈਂਸ, ਜਿਨ੍ਹਾਂ ਨੇ amritpal singh ਉਹਨਾਂ ਦੀ ਜਿਹੜੀ NSA challenge ਕੀਤੀ ਗਈ ਹੈ, ਉਸ ਦੇ ਹਵਾਲੇ ਨਾਲ ਸਾਡੇ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ। ਇਹਨਾਂ ਦਾ ਮੰਨਣਾ ਹੈ ਕਿ ਮੈਰਿਟ ਦੇ ਉੱਤੇ ਜਿਹੜਾ ਕੇਸ ਹੈ, ਉਹ ਕਾਫੀ ਸਟਰੋਂਗ ਹੈ ਤੇ ਹੁਣ ਇਹ ਦੇਖਣਾ ਹੋਏਗਾ 28 ਅਗਸਤ ਦੇ ਦਿਨ ਨੂੰ ਕਿ ਕੀ ਕੋਰਟ ਦਾ ਜਿਹੜਾ ਹੈਗਾ ਅਗਲਾ ਫੈਸਲਾ ਆਉਂਦਾ।